ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਵਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਾਬਿਓ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 10, 10:30 ਵਜੇ। ਤੇ ਖੋਲ੍ਹ ਲਈ ਇਧਰੋਂ ਲੌਕ ਲੂਕ ਕਰਾਂ ਤੇ ਪਹਿਲ ਦੇ ਆਧਾਰ ਤੇ ਬੁਝਾ ਕੇ ਲਾਈਟਾਂ ਲੂਟਾਂ ਸਾ ਹੈ ਵਾਦਾ ਐਫ। ਅੱਛਾ, ਇਹ ਲਾਈਟ ਬੁਝੀ ਪਈ ਹੈ ਇਧਰ, ਇੱਕ ਆਹ ਲਾਈਟ ਬੰਦ ਕਰ ਦਈਏ। ਆਹ ਕੀ ਗੰਦ ਪਾ ਗਏ ਯਾਰ ਆਪਣੇ ਘਰੇ, ਭੈਣ ਚੋਦ ਸਾਰੇ ਕੰਮ ਦੀ ਯਾਰ। ਚਲੋ ਕੋਈ ਗੱਲ ਨਹੀਂ ਬਾਬੇ ਯਾਰ, ਠੀਕ ਹੈ। ਤੇ ਬਸ ਮੈਂ ਕਿਰਾਂ ਵਲੌਗ ਦੀ ਸਟਾਰਟਿੰਗ ਕਰਨੀ ਸੀ ਬਾਬੇ, ਠੀਕ ਹੈ ਕਿ ਨਹੀਂ? ਤੇ ਬਸ ਯਾਰ ਥੋੜੇ ਕੁ ਦਿਨ ਸਬਰ ਰੱਖੋ, 8 ਕੁ ਦਿਨ ਸਬਰ ਰੱਖੋ, 7-8 ਦਿਨ, 10 ਦਿਨ ਹਨਾ। 10 ਦਿਨਾਂ 'ਚ ਬਸ ਘਰੇ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਯਾਰ। 8-10 ਦਿਨਾਂ 'ਚ ਕਲੀਅਰ ਹੋ ਕੇ ਫ੍ਰੀ ਹੋ ਜਾਂਗੇ, ਫਿਰ ਪ੍ਰੋਪਰ ਕਬੂਤਰ ਕਵਾਤਰਾਂ ਤੇ ਧਿਆਨ ਦੇਵਾਂਗੇ। ਧਿਆਨ ਤਾਂ ਹੁਣ ਵੀ ਫੁੱਲ ਹੈਗਾ, ਤੇ ਉਸ ਤੋਂ ਬਾਅਦ ਫਿਰ ਪ੍ਰੋਪਰ ਵਲੌਗ ਵਲੂਗ ਆਇਆ ਕਰਨਗੇ, ਠੀਕ ਹੈ ਕਿ ਨਹੀਂ ਆਪਣੇ। ਬਾਕੀ ਅੱਜ ਆਊਟਫਿਟ ਚੇਂਜ ਕੀਤੀ ਆਪਾਂ, ਨਿਊ ਹੁੱਡੀ ਪਾਈ ਹੈ, ਉਹ ਵੀ ਉਹ ਬ੍ਰਾਂਡ ਦੀ, ਠੀਕ ਹੈ ਕਿ ਨਹੀਂ? ਥੱਲੇ ਤੁਹਾਨੂੰ ਪਤਾ ਹੀ ਹੈ ਫਿਰ ਆਪਣਾ ਇੱਕ ਜੀਨ, ਚਿੱਟੇ ਸ਼ੂ ਜਾਰਡਨ ਦੇ, ਤੇ ਬਸ ਓਕੇ ਰਿਪੋਰਟਾਂ। ਟੋਪੀ ਲੈਣੀ ਜ਼ਰੂਰੀ ਹੈ ਹਨਾ, ਜ਼ੁਕਾਮ ਲੱਗ ਗਿਆ ਫਿਰ ਤਾਂ ਕਰਕੇ। ਤੇ ਇੱਕ ਮਿੰਟ, ਪਹਿਲਾਂ ਤਾਂ ਇਧਰੋਂ ਖੁੱਲ ਕੇ ਬੈਠ ਆਪਾਂ, ਬਸ ਲਾਈਟਾਂ ਬੁਝਾ ਲਈਏ ਸਾਰੀਆਂ। ਨਾ ਪੁੱਤ, ਹੁਣ ਮੈਨੂੰ ਭਰ ਨਾ ਦਿਓ ਖੰਡ ਮੇਰੇ, ਬਿੱਠ ਬੁੱਠ ਨਾ ਮਾਰ ਦੇ, ਮੈਂ ਸਿਆਣਾ। ਉਹ spear ਦੇ ਬੱਚੇ ਥੱਲੇ ਤੁਰੇ ਫਿਰਦੇ ਆ, ਨਾਈਸ। ਓਏ ਉਹੀ ਆ, ਉਹੀ ਆ ਮੈਂ, ਨਾ ਡਰੋ। ਛੇਤੀ ਛੇਤੀ ਬਾਹਰੋਂ ਆਏ ਤੇ ਭਰਨਗੇ ਚਿੱਟੇ ਚਿੱਟੇ ਜਿਹੇ ਨਾਲ ਨਾ ਮੈਨੂੰ। ਹਾਂਜੀ ਮੇਰੇ ਵੀਰੋ, ਤੇ ਇਧਰੋਂ ਖੁੱਲ ਗਿਆ ਆਪਣਾ ਰੂਮ, ਤੇ ਇਧਰੋਂ ਵੀ ਕਰਦੇ ਸਾਰੀਆਂ ਲਾਈਟਾਂ ਬੰਦ। ਤੇ ਓਕੇ ਰਿਪੋਰਟ ਫਿਰ ਸੈੱਟ ਆ, ਬਸ ਆਹੀ ਕੰਮ ਸੀਗਾ ਹੁਣ। ਕਬੂਤਰ ਕਵਾਤਰ ਆਪਣੇ ਸੈੱਟ ਆ, ਲਾਈਟਾਂ ਲੂਟਾਂ ਬੁਝਾ ਦਿੱਤੀਆਂ ਸਾਰੀਆਂ, ਰਿਪੋਰਟ ਓਕੇ ਆ। ਆ ਗਿਆ। ਹਾਂਜੀ ਮੇਰੇ ਵੀਰੋ, ਤੇ ਤੁਹਾਨੂੰ ਲੁੱਕ ਤਾਂ ਦਈਏ ਮੈਂ ਕਿਹਾ ਵੀਡੀਓ 'ਚ। ਲੈ ਮੁੰਡਿਆ ਬਈ ਓਏ, ਪਹਿਲਾਂ ਤਾਂ ਸੱਚ ਮੈਂ ਇੱਧਰ ਵਿਖਾ ਦਾਂ ਯਾਰ। ਹੈਲੋ ਕਰੋ ਜੀ। ਖੇਡਣਾ ਖਤਰਿਆਂ ਨਾਲ ਮੇਰੇ ਨਾਲ ਜਾ ਕੇ ਪਿੰਡ ਆਹੋ ਰਾਤ ਫਿਰ ਮੈਨੂੰ ਵਿਖਾ ਫਿਰ ਇੱਧਰ ਵੀਡੀਓ 'ਚ, ਇੱਥੇ ਮੈਂ ਤੇਰੇ ਮੂਹਰੇ ਹੁੰਨਾ।
ਨਹੀਂ, ਹਜੇ ਨਹੀਂ, ਨਹੀਂ, ਹਜੇ ਨਹੀਂ, ਹਜੇ।
ਠੀਕ ਲੱਗ ਰਿਹਾ ਬਾਬੇ ਉਹਦੇ ਆਖਣ ਨੂੰ, ਨਿਊ ਲੁੱਕ, ਨਿਊ ਹੁੱਡੀ, ਪੈਂਟਾਂ ਬੂਟਾਂ ਤੇ ਬੂਟ ਤਾਂ ਪੁਰਾਣੇ ਆ ਆਪਣੇ। ਠੀਕ ਲੱਗ ਰਹੇ ਆ?
ਕਾਲਾ ਜਾ ਰਿਹਾ ਯਾਰ।
ਕਾਲਾ ਰਿਹਾ ਹੁਣ ਭਾਈ ਯਾਰ, ਹੁਣ ਹਾਈ ਕਾਲੇ ਯਾਰ, ਹੁਣ ਇਧਰੋਂ ਆ ਕੇ ਥੋੜਾ ਚਿੱਟੇ ਹੋ ਜਾਣਗੇ ਬਾਈ ਯਾਰ।
ਹਾਂ, ਠੀਕ ਹੈ ਕੰਮ।
ਹੁਣ ਠੀਕ ਹੈ, ਸੈੱਟ ਹੈ, ਸਾਵਧਾਨ ਵਿਸ਼ਰਾਮ।
ਹਾਂ, ਠੀਕ ਹੈ।
ਇਹ ਨਾ ਨਾ ਜੀ, ਜਾਰਡਨ ਨਾ ਵਿਖਾਓ ਜੀ। ਤੂੰ ਤਾਂ ਭਾਵੇਂ ਨਾ ਦੂਜਾ ਬਣ ਗਿਆ, ਤੂੰ ਤਾਂ ਬੌਲੀ ਸਟੂਡੀਓ ਤੂੰ ਬਣਦਾ। ਲੈ ਇਧਰ ਹੀ ਦਿਖਾ ਦੇ ਬਸ, ਆਪਾਂ ਨੂੰ ਦਿਖਾ ਦੇ।
ਬਸ।
ਓਕੇ ਬਾਬੇ, ਬਸ ਫਿਰਦੇ ਰਿਸ਼ਤੇਦਾਰੀ ਚ ਇੱਧਰ ਆਪਣਾ ਸਾਰੀਆਂ ਮਰਸੀਡੀਜ਼ ਦਿਖਾ ਦੇ ਖੜੀਆਂ ਖੜੀਆਂ ਅੰਦਰ ਹਨਾ। ਬਾਹਲਾ ਨਹੀਂ ਵਿਖਾਉਂਦੇ ਬਸ ਅਸੀਂ। ਸਾਰਾ ਬ੍ਰਦਰਹੁੱਡ ਇਕੱਠਾ ਹੋਇਆ ਅੱਜ ਹੈ ਸਾਰਾ।
ਸੌਦਾ ਸੌਦਾ ਇਹਨਾਂ 'ਚ ਹੀ ਆਇਆ ਸਾਰਾ।
ਹਾਂ ਬਸ ਚੱਲੇ ਆਏ ਆ ਜੀ ਪਿੰਡ ਪੁੰਡ ਦੀ ਤੁਹਾਨੂੰ ਕੁਝ ਵੀ ਨਹੀਂ ਦੱਸਦੇ, ਬਸ ਤੁਹਾਨੂੰ ਮੈਂ ਆਪਦੇ ਆਪ ਨੂੰ ਦਿਖਾਉਣਾ ਸੀਗਾ, ਉਹ ਦਿਖਾਤਾ।
ਉੱਲੂ ਦਿਖਾਉਣਾ ਸੀ।
ਉਹ ਉਹਦੀ ਗੱਲ ਹਾਂ, ਉਹ ਵੀ ਉਹਦੀ ਹੈ, ਬੜੀ ਮਹਿੰਗੀ ਹੈ ਇਹ ਵੀ। ਇੱਥੋਂ ਸਹੀ ਆਊਗੀ ਫੋਟੋ ਮੇਰੀ, ਆ ਦੇਖ ਹੁਣ, ਦੇਖ ਉਰੇ ਆ, ਕੋਲੇ ਆ ਇਧਰੋਂ ਚਾਨਣ ਤੇਰੀ ਭੈਣ ਨੂੰ ਆ ਕਿੱਥੇ ਦਬ ਗਈ।
ਹੂੰ ਹੂੰ
ਹੁਣ ਸਹੀ ਆ ਰਹੀ ਹੈ ਨਾ?
ਹਾਂ।
ਘੈਂਟ ਆ ਨਾ ਬਾਈ ਯਾਰ, ਕਹਿ ਦਿਓ ਘੈਂਟ ਆ।
ਹੁਣ ਉਹ ਵੀ ਆ ਰਿਹਾ ਹੈਗਾ ਕੇਬਲ ਫੈਨ ਵੀ।
ਉਹ ਚੋਣ ਨਿਸ਼ਾਨ ਪੱਖਾ, ਵੋਟ ਪਾਓ ਜੀ ਤੇ ਪੱਖੇ ਨੂੰ ਕਾਮਯਾਬ ਕਰੋ। ਚਲੋ ਜੀ ਚੱਲ ਪਏ ਆ, ਪਾਤੀ ਰਵਾਨਗੀ ਜੀ। ਉਹਨਾਂ ਸਾਡੀਆਂ ਪਿੱਛੇ ਗੱਡੀਆਂ ਕਾਇਮ ਹੋਈਆਂ, ਉਹਨਾਂ ਤੇ ਵੀ ਜੂਮ ਮਾਰਦੇ ਮਾੜਾ ਜਿਹਾ ਬ੍ਰਦਰਹੁੱਡ ਤੇ। ਅੱਜ ਤਾਂ ਸਾਰੇ ਬ੍ਰਦਰ ਇਕੱਠੇ ਹੋਏ ਸੀ, ਮਾਮਿਆਂ ਦੇ, ਭੂਆ ਦੇ, ਸਾਰੇ ਦੇ ਭਰਾ ਹਨਾ, ਬ੍ਰਦਰ।
ਆ ਬੈਠਾ
ਹਾਂਜੀ ਹਾਂਜੀ, ਇਹ ਤੇ ਬਹਿ ਨੇ।
ਇੱਧਰ ਕਰ ਦੇ।
ਚਲਾ ਲਓਗੇ, ਡਰਾਈਵ ਕਰ ਲਓਗੇ ਜੀ?
ਡਰਾਈਵ ਮੈਂ ਕਰ ਲੂੰਗਾ ਜੀ। ਅਸੀਂ ਕਰ ਲੈਨੇ ਆ ਕਹਿੰਦਾ।
ਬਸ ਫਿਰ ਠੀਕ ਹੈ ਜੀ। ਹਾਂਜੀ ਚੱਲੀਏ ਜੀ ਭਤੀਜਾ ਜੀ।
ਚਲੋ
ਠੀਕ ਆ ਜੀ। ਡਰਾਈਵਰ ਸਾਹਿਬ ਨੂੰ ਪਿੱਛੇ ਬਾਤ ਹੀ ਜਾਣ ਕੇ, ਹਾਂ ਮੇਨ ਡਰਾਈਵਰ ਨੂੰ ਪਿੱਛੇ ਬਾਤ ਉਹ ਰਾਹ ਦੱਸੋ, ਗਾਈਡ ਕਰ ਰਹੇ ਡਰਾਈਵਰ ਸਾਹਿਬ ਸਾਨੂੰ।
ਡਰਾਈਵਰ ਸਾਹਿਬ
ਹਾਂਜੀ ਚੱਲਦੇ ਆ।
ਕੌਣ ਹੈ?
ਮੇਰੇ ਨਾਲ ਗੱਲ ਕਰਾ ਦੇਂਗੇ ਨਾ। ਹੈਲੋ, ਕੌਣ ਬੋਲੇਗਾ ਨਹੀਂ, ਅਗਲਾ ਨਹੀਂ ਬੋਲੇਗਾ ਤਾਂ ਹਮ ਕੈਸੇ ਬੋਲੇਗਾ। ਮੈਂ ਤਾਂ ਹੁਣ ਚੱਲ ਵੜਦੇ ਪਿੰਡ ਯਾਰ ਆਪਾਂ। ਇੱਥੋਂ ਹੈਗਾ ਅਬਲੂ ਆਊਗਾ, ਛੱਤਿਆਣਾ ਆਊਗਾ, ਕੋਟ ਭਾਈ ਆਊਗਾ ਤੇ ਬਸ ਉਹਤੋਂ ਬਾਅਦ ਗਿੱਦੜਬਾਹਾ ਤੋਂ ਗਾਂਹ ਪਿੰਡ। ਹਾਂਜੀ ਮੇਰੇ ਵੀਰੋ, ਕਰਤਾ ਕੰਮ ਜੀ, ਉਹੀ ਹੋ ਗਿਆ ਰੋਗੇ ਰਾਹ 'ਚ।
ਕੰਮ ਹੋ ਗਿਆ, ਕੰਮ ਉਹੀ ਹੋ ਗਿਆ। ਕੋਚ ਸਾਡਾ ਉਧਰ ਭੱਜ ਗਿਆ,
ਤੇ ਉਹ ਤਾਂ ਪ੍ਰੈਸ਼ਰ ਪੈ ਗਿਆ ਜੀ ਹੁੰਦਾ ਮੂਤਣ ਦਾ ਜੀ। ਹਾਂਜੀ ਪਿੰਡ ਕਿੱਥੇ ਖੜਿਆ ਆਪਾਂ? ਸੁਖਣੇ ਖੜੇ ਜੀ, ਸੁਖਣਾ ਟੱਪ ਕੇ ਖੜੇ ਆ, ਅੱਗੇ ਛੱਤਿਆਂ ਵਾਲੀ ਸੜਕ ਤੇ ਖੜੇ ਆ। ਕਲੱਚ ਪਲੇਟ ਕੰਮ ਛੱਡ ਗਈ ਬਰੋ ਸਵਿਫਟ ਦੀ, ਜਾਂ ਤਾਂ ਕਲੱਚ ਪਲੇਟ ਦਾ ਕੰਮ ਹੋਇਆ ਜਾਂ ਐਕਸਲ ਦਾ ਕੰਮ ਹੋਇਆ, ਨਹੀਂ ਯਾਰ, ਨਹੀਂ ਇੰਨਾ ਨਹੀਂ ਯਾਰ, ਮੈਨੂੰ ਤਾਂ ਐਕਸਲ ਦਾ ਕੰਮ ਹੋਇਆ ਜਾਂ ਕਲੱਚ ਪਲੇਟ ਦਾ ਕੰਮ ਹੋਇਆ ਯਾਰ।
ਜਾਂ ਸਪਰਿੰਗ ਸਪਰੁੰਗ ਨਿਕਲ ਗਿਆ।
ਜਿਹੜੇ ਹਿਸਾਬ ਤੇ ਮੁਸ਼ਕ ਮਾਰੀ ਜਾਂਦਾ ਹੈ।
ਇੱਕ ਲਾਪਤਾ ਇਹਨੇ
ਨਹੀਂ ਬ੍ਰੇਕ ਨਹੀਂ, ਊਂ ਹੌਂਕਾ ਵੱਜਦੇ ਆ।
ਰੋੜੇ ਪੈ ਜਾਵੇ ਰੁੜੀ।
ਹਾਂਜੀ ਮੇਰੇ ਵੀਰੋ, ਗਿੱਦੜਬਾਹਾ ਆ ਗਏ ਜੀ। ਹੁਣ ਦੇਖਦੇ ਆ ਕੀ ਬਣਦਾ। ਪਾ ਰੱਖਿਆ ਜੀ ਟੋਚਨ ਗੱਡੀ ਨੂੰ, ਠੀਕ ਹੈ ਕਿ ਨਹੀਂ? ਲਓ ਜੀ ਆ ਗਏ ਜੀ ਪਾ ਕੇ ਟੋਚਨ ਜੀ। ਵੀਡੀਓ ਬਣਾਉਣੀ ਜ਼ਰੂਰੀ ਆ, ਹਾਦਸਾ ਤਾਂ ਵਾਪਰ ਗਿਆ ਭੈੜਾ ਸਾਡੇ ਨਾਲ ਹੈ।
ਉਧਰ ਵੀ ਉਹ
ਉਹ ਨਹੀਂ ਵਿਖਾਉਂਦੇ ਜੀ ਸਾਡੀਆਂ ਸੰਗਤਾਂ, ਇਹ ਦੇਖਦੀਆਂ ਨਹੀਂ, ਪਬਲਿਕ ਪਲੇਸ ਤੇ ਕੰਮ ਖਿੱਚ ਦਿੰਦੀਆਂ ਜੀ ਇਹ ਪਿਸ਼ਾਬ ਪਸ਼ੂਬ ਕਰਨ ਵਾਲਾ ਕੰਮ ਤਾਂ ਯਾਰ ਵੈਸੇ ਟੇਢਾ ਹੀ ਹੋ ਗਿਆ ਸੀ ਨਾ ਯਾਰ, ਚੰਗੇ ਭਲੇ ਆਉਂਦੇ ਆਉਂਦੇ ਨਾ ਨਹੀਂ। ਹਾਂ ਭਤੀਜਾ ਕੀ ਕਰਕੇ ਤਿੰਨ ਗੱਡੀਆਂ ਸੀਗੀਆਂ, ਇਹ ਤਾਂ ਸਰ ਗਿਆ, ਆਹ ਖਰਾਬ ਆ, ਅਗਲੀ ਸਹੀ ਆ, ਆਹ ਸਹੀ ਆ। ਬਸ ਪਿੰਡ ਚੱਲਦੇ ਆ, ਇੱਥੇ ਕਿਸੇ ਕੋਲੇ ਲਾ ਕੇ ਗਿੱਦੜਬਾਹਾ ਸ਼ਹਿਰ 'ਚ, ਠੀਕ ਆ ਕਿ ਨਹੀਂ, ਲਾ ਕੇ ਕੋਈ ਹੋਣਾ ਯਾਰ ਆਪਣੇ ਉਹਦਾ ਨੂੰ ਆਪਣੇ ਵੱਡਿਆਂ ਦਾ ਕੋਈ ਫਰੈਂਡ ਸਰਕਲ 'ਚ, ਉਹਨਾਂ ਦੇ ਘਰੇ ਲਾ ਲੂ ਕੇ ਚੱਲਦੇ ਆ ਯਾਰ ਪਿੰਡ ਨੂੰ। ਕਬੂਤਰਾਂ ਦਾ ਦਾਣਾ ਪਾਣੀ ਵੀ ਲੇਟ ਹੋ ਗਿਆ ਬਾਬੇ ਯਾਰ, ਬਾਹਲਾ ਕੰਮ ਵਿਚਰ ਗਿਆ ਯਾਰ ਹਨਾ। ਬਸ ਐਂ ਫਿਰਦੇ ਆ, ਤੁਹਾਡੇ ਸਾਹਮਣੇ ਆ ਕੀ ਸੀਨ ਬਣਿਆ ਪਿਆ ਹਨਾ। ਬਹਿ ਜਾਂਦੇ ਇੱਕ ਮਿੰਟ, ਚਲੋ ਕਰੋ ਇਹਨੂੰ ਬਾਈ ਯਾਰ ਸੈੱਟ ਵੈਟ। ਹਾਂਜੀ ਮੇਰੇ ਵੀਰੋ ਆ ਗਏ ਜੀ ਇੱਧਰਲੇ ਘਰੇ। ਤੇ ਪਹਿਲਾਂ ਯਾਰ ਕੱਪੜੇ ਨਾ ਲਾਇਆ ਕੇ ਬਾਬੇ ਯਾਰ ਆਪਾਂ ਐ ਨਾ ਫੋਨ ਹੀ ਡਿੱਗ ਪਿਆ ਸੀਗਾ ਯਾਰ। ਪਹਿਲਾਂ ਕੱਪੜੇ ਕੁੱਪੜੇ ਲਾਇਆ ਅੱਗੇ, ਫਿਰ ਆ ਕੇ ਜਾਨਵਰਾਂ ਦਾ ਦਾਣਾ ਪਾਣੀ ਵੀ ਕਰਨਾ ਆਪਾਂ। ਤੇ ਇੱਕ ਮਿੰਟ ਯਾਰ ਪਹਿਲਾਂ ਇੱਧਰ ਚੱਲ। ਹਾਂਜੀ ਮੇਰੇ ਵੀਰੋ, ਤੇ ਲੈ ਆਂਦਾ ਜੀ ਇੱਧਰ ਹੌਟ ਵਾਟਰ, ਖੁੱਡਿਆਂ ਦੇ ਲੌਕ ਵਗੈਰਾ ਵੀ ਖੋਲਤੇ। ਤੇ ਮੇਰੀ ਰਾਏ ਆਏ ਆ ਬਾਬੇ ਯਾਰ, ਆਪਾਂ ਪਹਿਲਾਂ ਘਰੇ ਜਾ ਕੇ ਕੱਪੜੇ ਨਾ ਚੇਂਜ ਕਰ ਆਈਏ ਬਈ ਹਨਾ, ਤੇ ਉਦੋਂ ਬਾਅਦ ਆਪਾਂ ਖੁੱਡਿਆਂ 'ਚ ਵੜ ਗਏ, ਉਦੋਂ ਬਾਅਦ ਨਾਲੇ ਕਬੂਤਰ ਕਵਾਤਰ ਫੜ ਕੇ ਵੇਖਾਂਗੇ ਅੱਜ ਯਾਰ, ਐ ਫੇਰ ਹੀ ਜੀ ਲੱਗੂ ਇਹਨਾਂ 'ਚ ਵੀ ਬਈ ਕਿੰਨੇ ਕੁ ਖੰਭ ਖੁੰਭ ਰਹਿ ਗਏ, ਕੀ ਹਿਸਾਬ ਕਿਤਾਬ, ਫੇਰ ਹੀ ਸਵਾਦ ਆਊਗਾ ਇਹਨਾਂ 'ਚ। ਤੱਤਾ ਪਾਣੀ ਤਾਂ ਮੈਂ ਲੈ ਆਂਦਾ ਸੀ ਇੱਧਰ, ਹੁਣ ਆਪਾਂ ਇਹ ਗੱਲ ਕਰ ਗਏ ਘਰੇ ਚੱਲ ਗਏ ਮੁੜ ਕੇ ਬਾਬਿਓ। ਤੇ ਘਰੇ ਜਾ ਕੇ ਨਾ ਆਊਟਫਿਟ ਚੇਂਜ ਕਰਕੇ ਆਈਏ, ਨਾਰਮਲ ਕੱਪੜੇ ਪਾ ਕੇ ਆਈਏ ਆਪਣੇ ਬੇਸਿਕ, ਤੇ ਫੇਰ ਇੱਧਰ ਆਉਣੇ ਆ, ਠੀਕ ਹੈ? ਫੇਰ ਤੁਹਾਨੂੰ ਦੱਸ ਦਿਆਂਗੇ ਵੀ। ਹਾਂਜੀ ਮੇਰੇ ਵੀਰੋ, ਤੇ ਮੈਂ ਖੁਦ ਪਹਿਲੇ ਕਰੀ ਲੁੱਕ ਦਿਖਾ ਦਈਏ ਜੀ, ਕੱਪੜੇ ਲਾਹੁਣ ਤੋਂ ਪਹਿਲਾਂ ਦਿਖਾਉਣੇ ਜ਼ਰੂਰੀ ਹੈ ਜੀ ਕਿ ਮੁੰਡੇ ਸੋਹਣੇ ਲੱਗਦੇ ਕਿ ਨਹੀਂ। ਉਹ ਮੁੰਡੇ ਤਾਂ ਕੌਣ, ਠੀਕ ਹੈ, ਐਡੇ ਮਾੜੇ ਤਾਂ ਨਹੀਂ ਬਾਈ ਯਾਰ, ਹਨਾ ਯਾਰ, ਇਹ ਨਹੀਂ। ਬਾਕੀ ਆਹ ਆਊਟਫਿਟ ਆ ਪ੍ਰੋਪਰ, ਠੀਕ ਹੈ ਕਿ ਨਹੀਂ? ਉਹ ਲਾਹ ਦਈਏ ਹੁਣ, ਇਹ ਤੋਂ ਪਹਿਲਾਂ ਕੰਮ ਉਹਦੇ ਨੂੰ ਖਰਾਬ ਹੋਵੇ। ਚੱਕ ਦਈਏ ਉੱਲੂ ਨੂੰ, ਲਾਹ ਕੇ ਮਾਰ ਕੇ ਅੰਦਰ ਪਾ ਲਈਏ ਪਾਟੀ ਲੋਅਰ ਟੀ-ਸ਼ਰਟ। ਹਾਂਜੀ ਮੇਰੇ ਵੀਰੋ, ਤੇ ਸਾਰੇ ਕਬੂਤਰਾਂ ਨੂੰ ਵਾਟਰ ਪਾਤਾ ਬਾਈ ਲਗਭਗ, ਸਿਰਫ ਆ ਲਾਸਟ ਖੁੱਡਾ ਰਹਿ ਗਿਆ। ਤੇ ਬੈਠਕ ਵਾਲਿਆਂ ਕੋਲੇ ਪਿਆ ਹੁੰਦਾ, ਉਹਨਾਂ ਨੂੰ ਤਾਂ ਦੋ ਦਿਨਾਂ ਤੋਂ ਪਾਉਣੇ ਹੁੰਦੇ ਆ ਪਾਣੀ ਯਾਰ, ਕੋ ਕਬੂਤਰ ਘੱਟ ਆ ਉਧਰ ਹਨਾ, ਫਿਰ ਪਾਣੀ ਕਬੂਤਰ ਥੋੜਾ ਢਿੱਲਾ ਲੱਗਿਆ ਮੈਨੂੰ ਯਾਰ। ਗੁਲਾਬੀ ਟੋਰੀ ਵਾਲਾ ਉੱਡੀ ਪੁੱਤ ਓਏ, ਕੀ ਗੱਲ ਹੋਈ ਹੈ ਤੈਨੂੰ? ਗੁਲਾਬੀ ਟੋਰੀ ਹਰੇ ਟੂਸਾਂ ਵਾਲਾ ਲੱਗਦਾ ਇਹ, ਵੈਸੇ ਹੀ ਲੱਗਿਆ ਮੈਨੂੰ ਹਨਾ। ਚਲੋ ਛੱਡੋ, ਕੋਈ ਗੱਲ ਨਹੀਂ। ਕਰਾਵਾਂ ਖੁੱਡੇ 'ਚ ਪਾਣੀ ਪਾ। ਲਓ ਜੀ, ਪਾ ਦਈਏ ਇੱਧਰ ਵਾਟਰ ਤੇ ਡੱਟ ਦਈਏ ਇਹਨੂੰ ਕਰਾਂ। ਚੱਕ ਬਈ ਓਏ, ਇੰਨਾ ਹੀ ਕੰਮ ਸੀਗਾ। ਨਾਲ ਦੀ ਨਾਲ ਦਈਏ ਇਹਨੂੰ ਆਪਾਂ ਢੱਕ, ਤੇ ਹੁਣ ਛੇਤੀ ਛੇਤੀ ਦਾਣੇ ਰੱਖੀਏ ਉਹਦੇ, ਕਿਉਂਕਿ ਕਬੂਤਰਾਂ ਤੋਂ ਵੇਟ ਨਹੀਂ ਹੋ ਰਹੀ ਬਾਬੇ ਹਨਾ, ਭੁੱਖ ਲੱਗੀ ਹੈ ਜਾਨਵਰਾਂ ਨੂੰ ਬਹੁਤ ਜ਼ਿਆਦੇ। ਤੇ ਲੱਗ ਜਗੀ ਵੀ ਉਹ ਖੁੱਡੇ ਤੋਂ ਕਰ ਦਈਏ ਸਟਾਰਟ। ਤੇ ਦਾਣਾ ਪਾਣੀ ਇੱਧਰ ਰੈਡੀ ਹੈ ਸਾਰੇ ਕਬੂਤਰਾਂ ਦਾ, ਫਲੈਸ਼ ਵੀ ਜਗ ਪਈ ਇਹਦੀ। ਤੇ ਆਹ ਟਰੇ ਚੱਕਿਆ ਵਾ ਪਹਿਲੇ ਨੰਬਰ ਤੇ ਤਾਂ, ਇਹ ਵੱਡਿਆਂ ਦਾ ਬਰੋ। ਬੜਾ ਲਾਈਟ ਜਿਹਾ ਦਾਣਾ ਪਾਣੀ ਰਹਿ ਗਿਆ ਯਾਰ, ਖੁਰਾਕਾਂ ਖਰੂਕਾਂ ਮੁੱਕ ਚੱਲੀਆਂ, ਕੱਲਾ ਬਾਜਰਾ ਤੇ ਆਪਣੀ ਮੱਕੀ ਤੇ ਕਣਕ। ਆਇਓ ਆਇਓ ਆਇਓ, ਸਰੋਂ ਛੋਲੇ ਵਗੈਰਾ ਮੁੱਕ ਗਏ ਇਹਨਾਂ ਦੇ। ਕੋਈ ਨਾ, ਲਿਆਵਾਂਗੇ ਇਹਨਾਂ ਵਾਸਤੇ ਸਪੈਸ਼ਲ ਲਿਆਵਾਂਗੇ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਉਹ ਨਾ ਕਮਲੇ ਨਾ ਹੋਣ ਤਾਂ। ਤੇ ਇੱਧਰ ਆ ਗਏ ਜੀ ਆਪਾਂ ਕਬੂਤਰਾਂ ਵਾਲੇ ਪਾਸੇ, ਖੰਡਾਂ ਵਾਲੇ ਪਾਸੇ, ਆਪਣੇ ਵਾਲੇ ਪਾਸੇ। ਖੜ ਜਾਓ ਖੰਡੋ, ਕਾਹਲ ਜਿਹੀ ਨਾ ਕਰੋ, ਮੈਂ ਲੱਪੜ ਮਾਰੂੰ ਜਿਹੜੀ ਬਾਹਰ ਆਉਣ। ਦੇਖ ਲੈ ਲੈ ਭੈਣ ਚੋ, ਦੇਖੀ ਭੁੱਖੀਆਂ ਮਰਦੀਆਂ ਕਿਵੇਂ। ਖੜ ਜਾਓ ਫਿਰ, ਆਇਓ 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 ਪੁੱਤ। ਲਓ ਜੀ, ਓਕੇ ਹੋਈ ਰਿਪੋਰਟ। ਡੱਟਤਾ ਮੈਨੂੰ ਵੀ ਇਹਨਾਂ ਨੇ ਵੀ ਖਾ ਲਿਆ, ਉਹ ਖਾ ਲਿਆ, ਆਖੀ ਨਾ ਰੱਖ ਤੇ ਖਾਣਗੇ ਤਾਂ ਬਾਅਦ ਚ। ਤੇ ਬੱਚਿਆਂ ਦੀ ਵੀ ਖੁਰਾਕ ਖਰੂਕ ਦੁਆ ਬੰਦ ਕਰ ਦਿਆਂਗੇ ਯਾਰ, ਥੋੜੀ ਥੋੜੀ ਕਰਕੇ ਘਟਾਉਣੇ ਹੋਣੇ। ਇੱਕ ਮੁੱਕ ਚੱਲੀ ਖੁਰਾਕ, ਤੇ ਬਸ ਹੋਰ 15 ਦਿਨ ਖੁਰਾਕ ਪਾਉਣੀ ਆ ਬੱਚਿਆਂ ਨੂੰ। ਉਦੋਂ ਬਾਅਦ ਕੱਲੀ ਸਰੋਂ ਤੇ ਕਣਕ, ਵੱਧ ਤੋਂ ਵੱਧ ਨਾਲ ਮੱਕੀ। ਆਇਓ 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 ਪੁੱਤ, ਆਇਓ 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 ਆਇਓ। ਪੈਂਦਾ ਨਾ ਟੁੱਟ ਟੁੱਟ ਕੇ ਹੁਣ, ਕਹਿੰਦਾ ਨਾ ਛੱਡ ਦਿਓ, ਹੋ ਜਾਓ ਪਾਸੇ। ਉਹ ਨਾ ਬਾਹਰ ਨਾ ਨਿਕਲ ਜਾਓ ਰਾਤ ਵੇਲੇ ਕੰਜਰ। ਲੈ ਐ ਆ ਬਾਹਲੀ ਭੁੱਖੀ ਆ ਓਏ, ਟੂਸੇ ਡੰਡੇ ਵਾਲੀ। ਆਇਓ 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 ਪੁੱਤ। ਲਓ ਜੀ, ਤੇ ਇੱਧਰ ਬੈਠਕ ਵਾਲੇ ਰਹਿ ਗਏ ਸੀ, ਇਹਨਾਂ ਨੂੰ ਵੀ ਰੱਖ ਦਈਏ। ਤੇ ਕਹਿੰਦੇ ਸਪੇਅਰ ਦੇ ਬੱਚੇ ਵੀ ਮੇਰੇ ਵੀਰੋ ਪੂਰੇ ਬੜੇ ਹੋਏ ਆ। ਲਓ ਜੀ, ਅੱਜ ਇਹਨਾਂ ਦਾ ਸ਼ੌਂਕ ਕਰਾ ਦਿੰਦੇ ਆ। ਅੱਜ ਆਪਣੇ ਕੋਲ ਕੰਟੈਂਟ ਹੈ ਸਪੇਅਰ ਦੇ ਬੱਚੇ। ਵੇਖੋ ਇਹ ਕਿਆ ਬਾਤਾਂ ਨੇ, ਚੰਦਰੇ ਨੇ ਬੜੇ ਭੈੜੇ ਕੱਢੇ ਆ। ਕੱਪ ਵਾਲੇ ਦੀ ਭੈਣ ਕਰਕੇ ਨਾ ਵੱਧ ਸੋਹਣੇ ਲੱਗਦੇ ਆ ਮੈਨੂੰ ਹਨਾ। ਇਹ ਆਹ ਦੇਖੋ, ਖੜ ਜਾਓ, ਲੈ ਹੁਣ ਦੇਖ ਲਓ ਜੱਚ ਕੇ। ਇੱਕ ਮਿੰਟ ਜ਼ੂਮ ਕਰ ਦੇ, ਖੜ ਜਾਓ, 1x ਤੇ ਉਹ ਹੋ ਜਾ ਭਾਈ 1x।
ਉਹ ਹੋ ਜਾ ਗੰਦੇ। ਹਾਂ ਹਾਂ, ਲਓ ਹੁਣ ਕਰ ਲਓ ਦਰਸ਼ਨ। ਬਾਕੀ ਕੱਲ ਨੂੰ ਫੜ ਫੁੜ ਕੇ ਦਿਖਾ ਦਿਆਂ ਤੁਹਾਨੂੰ ਚੰਗੀ ਤਰ੍ਹਾਂ। ਕੇਰਾਂ ਬਸ ਐਂ ਦੇਖ ਕੇ ਟਾਈਮ ਪਾਸ ਜਿਹਾ ਕਰ ਲਓ। ਹਾਂ, ਐਂ ਕਰਕੇ ਖੜ ਜਾ। ਭੈਣ ਯਾਰ, ਫੋਕਸ ਨਹੀਂ ਕਰਦਾ ਗੰਦਾ। ਹਾਂ, ਸਹੀ ਹੈ, ਸਹੀ ਹੈ। ਲਓ, ਓਕੇ ਰਿਪੋਰਟਾਂ ਸੈੱਟ ਹੈ, ਦੇਖ ਲਈ। ਤੇ ਦਾਣਾ ਪਾਣੀ ਸਾਰੇ ਕਬੂਤਰਾਂ ਦਾ ਹੋ ਗਿਆ ਬਾਬੇ ਅੱਜ ਦੀ ਘੜੀ। ਹਾਂਜੀ ਮੇਰੇ ਵੀਰੋ, ਤੇ ਕਰਦੇ ਜੀ ਵਲੌਗ ਦੀ ਐਂਡਿੰਗ। ਬਸ ਸਾਰੇ ਕੰਮ ਧੰਦੇ ਓਕੇ ਐ, ਦਾਣਾ ਪਾਣੀ, ਕਬੂਤਰ ਕਬਾਤਰ, ਕਬੂਤਰ ਕਬੂਤਰੀਆਂ, ਬੱਚੇ ਬੱਚੀਆਂ, ਪੱਠੇ ਪੱਠੀਆਂ, ਆਂਡੇ, ਸਭ ਕੁਝ ਸੈੱਟ ਹੈ ਜੀ ਅੱਜ ਦੀ ਘੜੀ ਤਾਂ, ਠੀਕ ਹੈ ਕਿ ਨਹੀਂ? ਤੇ ਆਪ ਵੀ ਬਸ ਵਧੀਆ ਹੀ ਹੈ, ਸੈੱਟ ਹੈ ਯਾਰ। ਜਿੰਨਾ ਟਾਈਮ ਬੰਦਾ ਤੁਰਿਆ ਫਿਰਦਾ ਸੈੱਟ ਹੀ ਹੈ ਸਮਝ ਲਓ, ਠੀਕ ਹੈ ਕਿ ਨਹੀਂ? ਤੇ ਅੰਦਰ ਵੜ ਕੇ ਕੋਈ ਦੇਖ ਨਹੀਂ ਸਕਦਾ ਹੁੰਦਾ ਕਿਸੇ ਦੇ, ਊਂ ਸੈੱਟ ਹੀ ਹੈ ਸਾਰਾ ਕੰਮ ਹਨਾ, ਸਾਰੇ ਸੈੱਟ ਹੀ ਹੁੰਦੇ ਹੈਗੇ। ਤੇ ਬਾਕੀ ਕੋਈ ਚੱਕਰ ਵਾਲੀ ਗੱਲ ਨਹੀਂ। ਬਸ ਆਪਣਾ ਦੂਮ ਇੱਕ ਅੰਦਰ ਕਰਨਾ ਪਿੱਛੇ ਥੋੜਾ ਜਿਹਾ, ਤੇ ਵੈਸੇ ਤਾਂ ਬਾਹਰ ਯਾਰ ਇਹਨੂੰ ਕੀ ਹੁੰਦਾ, ਖੜੇ ਨੂੰ ਖੜਾ ਰਹੂਗਾ, ਕੋਈ ਨਹੀਂ ਹੁੰਦਾ, ਤੜਕੇ ਵੇਖਾਂਗੇ। ਤੇ ਬਾਹਰ ਨਿਬੇੜੀਏ ਕੰਮ ਵਲੌਗ ਵਾਲਾ ਹਨਾ। ਤੇ ਮੈਨੂੰ ਯਾਰ ਕੋਈ ਕਮੈਂਟ ਯਾਦ ਕਰ ਰਿਹਾ ਥੋੜਾ ਜਿਹਾ, ਜਿਹਨੂੰ ਮੈਂ ਟੌਪਿਕ ਖਿੱਚ ਸਕਾਂ, ਜਿਹੜੇ ਕਮੈਂਟ ਦਾ ਮੈਂ ਫੜ ਕੇ ਨਾ, ਮੈਨੂੰ ਯਾਦ ਆ ਨਹੀਂ ਰਿਹਾ। ਵੈਸੇ ਕਮੈਂਟ ਤਾਂ ਬਹੁਤ ਭਰਾ ਕਰਦੇ ਆ ਸਾਰੇ ਹਨਾ, ਤੇ ਦਿਲੋਂ ਧੰਨਵਾਦ ਆ ਬਈ ਜਿੰਨੇ ਵੀ ਭਰਾ ਕਮੈਂਟ ਕਰਦੇ ਆ, ਪਿਆਰ ਕਰਦੇ ਆ, ਇੰਨੀ ਸਪੋਰਟ ਕਰਦੇ ਆ, ਦੇਖਦੇ ਆ ਯਾਰ, ਚਾਹੁੰਦੇ ਆ ਜਿਹੜੇ, ਸਾਰਿਆਂ ਦਾ ਦਿਲੋਂ ਧੰਨਵਾਦ ਆ ਬਈ, ਠੀਕ ਹੈ ਕਿ ਨਹੀਂ? ਤੇ ਤਾਂ ਕਰਕੇ ਬਾਕੀ ਕਮੈਂਟ ਮੇਰੇ ਕੋਈ ਮੇਨ ਹਾਈਲਾਈਟ ਕਮੈਂਟ ਤਾਂ ਯਾਦ ਆ ਨਹੀਂ ਰਿਹਾ ਯਾਰ, ਪਰ ਕੁਛ ਕੁ ਭਰਾ, ਹਾਂ, ਇੱਕ ਤਾਂ ਕਹਿੰਦੇ ਹੁੰਦੇ ਮੇਨ ਅਖੇ ਚੋਬਰ ਦੇ ਕਬੂਤਰ ਦਿਖਾ ਦਿਓ, ਚੋਬਰ ਦੇ ਕਬੂਤਰ ਵਿਖਾ ਦਿਓ। ਓਏ ਹੁਣ ਯਾਰ ਕੀ ਦੱਸਾਂ ਬਈ ਤੁਹਾਨੂੰ, ਮੈਂ 20 ਵਾਰੀ ਤਾਂ ਕਹਿਤਾ ਵੀ ਬਈ ਇੱਥੋਂ ਹੀ ਕਬੂਤਰ ਲੈ ਕੇ ਗਿਆ, ਇੱਥੋਂ ਹੀ, ਇੱਥੋਂ ਹੀ, ਇੱਥੋਂ ਹੀ, ਆਹ ਘਰੋਂ ਸਾਰਾ ਇੱਕ ਇੱਕ ਖੰਭ ਉਹਦੇ ਕੋਲੇ ਆਹ ਘਰੋਂ ਗਿਆ ਹੋਇਆ ਆਪਣੇ ਘਰੋਂ। ਤੇ ਫਿਰ ਇੱਥੇ ਵੀ ਉਹੀ ਕਬੂਤਰ ਸੀ, ਉੱਥੇ ਆ ਕੇ ਹੋਰ ਤਾਂ ਨਹੀਂ ਬਣ ਗਏ ਨਾ ਬਈ ਉਹ? ਕਿਉਂ ਫਿਰ ਬਾਈ ਬਣੇ ਹਨਾ ਸਿਰ ਖਾਨੇ ਹੁੰਨੇ ਯਾਰ, ਸਿਆਣੇ ਬਿਆਣੇ ਹੈਗਾ ਤੁਸੀਂ ਹਨਾ, ਸਮਝ ਜਿਆ ਕਰੋ। ਜਦੋਂ ਮੈਂ ਕਹਿੰਦਾ ਵੀ ਇੱਕ ਇੱਕ ਖੰਭ ਇੱਥੋਂ ਲੈ ਗਿਆ ਕਬੂਤਰਾਂ ਦਾ ਉਹ, ਠੀਕ ਹੈ ਕਿ ਨਹੀਂ? ਬਾਕੀ ਇਹੋ ਜਿਹੀ ਕੋਈ ਚੱਕਰ ਨਹੀਂ ਹਨਾ, ਬੱਚਾ ਯਾਰ ਛੋਟਾ ਆਪਣਾ ਭਰਾ ਉਹ, ਕੋਈ ਚੱਕਰ ਨਹੀਂ ਹਨਾ। ਤੇ ਬਹੁਤ ਕਰਦੇ ਆਪਾਂ ਉਹਦਾ, ਤੇ ਉਹ ਵੀ ਬਹੁਤ ਕਰਦਾ ਆਪਣੇ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਚਲੋ ਭਰਾਵਾਂ ਵਾਲੇ ਛੋਟੇ ਭਰਾ ਵਰਗਾ ਹਨਾ, ਜਵਾਕਾਂ ਦੀ ਤਰ੍ਹਾਂ ਰੱਖਦੇ ਆ ਉਹਨੂੰ, ਇਸ ਤਾਂ ਸਿੱਧਾ ਹਿਸਾਬ ਕਿਤਾਬ ਹੈ। ਤੇ ਇੱਥੋਂ ਕਬੂਤਰ ਲੈ ਗਿਆ ਸਾਰੇ ਬਈ, ਉਹਦੇ ਕਬੂਤਰ ਕੀ ਦਿਖਾ ਕੇ ਤੁਹਾਨੂੰ ਜਾ ਕੇ। ਇੱਕ ਕਮੈਂਟ ਹੁੰਦਾ ਸੱਚ ਬਈ ਯਾਦ ਆ ਗਿਆ ਮੇਰੇ, ਟਿਵਲੀ ਕਿੱਥੇ ਹੈ? ਹੁਣ ਬਾਈ ਯਾਰ ਮੈਨੂੰ ਵੀ ਪਤਾ ਟਿਵਲੀ ਕਿੱਥੇ ਹੈ, ਠੀਕ ਹੈ ਕਿ ਨਹੀਂ? ਤੁਹਾਨੂੰ ਉਹਦਾ ਚੈਨਲ ਪਤਾ ਹੈ, ਤੁਹਾਨੂੰ ਉਹਦੀ ਆਈਡੀ ਪਤਾ ਹੈ, ਤੁਸੀਂ ਉਹਨੂੰ ਫੋਨ ਕਰਕੇ ਪੁੱਛ ਲਿਆ ਕਰੋ ਜਾਂ ਮੈਸੇਜ ਕਰਕੇ ਵੀ ਬਾਈ ਤੂੰ ਕਿੱਥੇ ਆ। ਹੁਣ ਮੈਨੂੰ ਕੀ ਪਤਾ ਕਿੱਥੇ ਆ ਹਨਾ, ਵੀ ਨਾਲੇ ਚੰਗਾ ਭਲਾ ਤੁਹਾਨੂੰ ਪਤਾ ਹੈ ਤੜਕੇ ਆਥਣੇ ਤੁਸੀਂ ਲਾਈਵ ਦੇਖਣਾ ਹੁੰਦਾ ਹੈ ਹਨਾ, ਵੀ ਮਤਲਬ ਆਪਦੇ ਕਬੂਤਰਾਂ ਕੋਲੇ ਬੈਠਾ ਆਪਦੇ ਕੋਠੇ ਤੇ ਉੱਥੇ ਵਧੀਆ ਲਾਈਵ ਕਰਦਾ ਉਹ। ਫਿਰ ਤੁਸੀਂ ਜਾਣ ਜਾਣ ਕੇ ਲੈ ਕੇ ਟਿਵਲੀ ਕਿੱਥੇ ਹੈ, ਵੀ ਕੋਈ ਉਹਨੂੰ ਮੈਂ ਜੇਬ 'ਚ ਤਾਂ ਪਾਈ ਨਹੀਂ ਫਿਰਦਾ ਹਨਾ, ਵੀ ਤੁਹਾਨੂੰ ਹੀ ਪਤਾ ਬਈ ਕਿੱਥੇ ਹੈ। ਐ ਸਵਾਦ ਲੈਣ ਵਾਲੇ ਕੰਮ ਕਾਹਤੋਂ ਕਰਦੇ ਹੁੰਦੇ ਯਾਰ ਹਨਾ।
ਵੀ ਵਧੀਆ ਯਾਰ, ਉਹਦੇ ਕੋਲੇ ਆਪਦੇ ਕਬੂਤਰ ਹੈਗੇ, ਆਪਦਾ ਘਰੇ ਬੈਠਾ ਯਾਰ, ਚੱਲ ਚੰਗਾ ਵਧੀਆ ਕੰਮ ਆਪਦਾ ਲਾਈਵ ਲੂਈਵ ਸੈੱਟ ਚਲਾਈ ਜਾਂਦਾ, ਇਹਦੇ ਉੱਤੇ ਕੀ ਚਾਹੀਦਾ ਆਪਾਂ ਨੂੰ ਹੋਰ, ਹਨਾ। ਇੱਕ ਆਹ ਚੀਜ਼ ਹੈ। ਤੇ ਇੱਕ ਸੱਚ ਹਾਂ, ਕੁਛ ਭਰਾ ਕਹਿੰਦੇ ਹੁੰਦੇ ਆ, ਕੋਲ ਦਾ ਸ਼ੌਂਕ ਕਰਾਓ, ਹਨਾ, ਇਹ ਕਰਾਓ, ਉਹ ਕਰਾਓ। ਕਿਰਾਂ ਥੋੜ੍ਹਾ ਜਿਹਾ ਨਾ ਕਬੂਤਰਾਂ ਤੋਂ ਉਹਦੇ ਆਖਣ ਨੂੰ 2 ਗਜ ਕੀ ਦੂਰੀ ਬਣਾਈ ਹੋਈ ਹੈ ਕਰੋਨਾ ਵਾਲਿਆਂ ਵਾਂਗੂ। ਕਿਰਾਂ ਹਜੇ ਬਾਹਲਾ ਇਹਨਾਂ ਦੇ ਨੇੜੇ ਜਿਹੇ ਨਹੀਂ ਹੁੰਦੇ ਗੇ ਯਾਰ, ਥੋੜ੍ਹਾ ਜਿਹਾ ਨਾ ਦੂਰ ਦੂਰ ਜਿਹੇ ਰਹਿੰਦੇ ਇਹਨਾਂ ਤੋਂ। ਤੇ ਕੋਈ ਨਾ, ਜਦੋਂ ਇਹਨਾਂ ਦੇ ਵਿੱਚ ਵੜਨ ਲੱਗ ਗਏ, ਜਦੋਂ ਇਹਨਾਂ ਨਾਲ ਮੋਹ ਪਿਆਰ ਪੈ ਗਿਆ ਆਪਣਾ, ਜਦੋਂ ਇਹਨਾਂ ਨਾਲ ਅਟੈਚਮੈਂਟ ਫਿਰ ਤੋਂ ਬਣ ਗਈ, ਜਦੋਂ ਮੈਂ ਆਪ ਫੜ ਫੜ ਕੇ ਵੇਖਣ ਲੱਗ ਗਿਆ ਖੁੱਡੇ 'ਚ ਵੜ ਕੇ ਆਪ ਕਬੂਤਰਾਂ ਨੂੰ, ਉਦੋਂ ਤੁਹਾਨੂੰ ਵੀ ਦਿਖਾ ਦਿਆ ਕਰੂੰ ਨਾਲ, ਠੀਕ ਹੈ, ਵੀ ਆਪਣਾ ਆਹ ਕਬੂਤਰ ਆਏ ਆ, ਆਹ ਕਬੂਤਰ ਆਪਣਾ ਆਏ ਆ, ਆਹ ਬੱਚਾ ਆਹ ਹੈ, ਆਹ ਬੱਚਾ, ਉਦੋਂ ਸਾਰਾ ਕੁਝ ਤੁਹਾਨੂੰ ਦੱਸ ਦਿਆ ਕਰੂੰ ਮੈਂ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਾਕੀ ਵੱਡੇ ਕਬੂਤਰਾਂ ਦੀ ਡੀਵਾਰਮਿੰਗ ਕਰਨੀ ਆ, ਮੇਰੇ ਯਾਦ ਆ ਗਿਆ ਬ్రో, ਜੋੜੀਆਂ ਲਗਭਗ ਸਾਰੀਆਂ ਪੱਟੀਆਂ, ਸਿਰਫ ਇੱਕ ਕਬੂਤਰ ਤਾਂ ਇੱਧਰ ਹੈ ਤੇ ਇੱਕ ਦੋ ਜੋੜੀਆਂ ਇੱਧਰ ਆ, ਬਸ ਇਹ ਪੱਟ ਕੇ ਤੇ ਆਪਾਂ ਵੱਡੇ ਕਬੂਤਰਾਂ ਦੀ ਇਹ ਮੇਨ ਆਪਣੇ ਘਰੇ ਬਸ ਇੱਕ ਵਿਆਹ ਦਾ ਕੰਮ ਹੈ, ਹਨਾ। ਉਦੋਂ ਬਾਅਦ ਜਦੋਂ ਵਿਆਹ ਦਾ ਕੰਮ ਕੰਪਲੀਟ ਹੋ ਗਿਆ ਤੇ ਉਦੋਂ ਬਾਅਦ ਆਪਾਂ ਟੈਨਸ਼ਨ ਫਰੀ ਹੋ ਕੇ ਫਿਰ ਪ੍ਰੋਪਰ ਇਹਨਾਂ ਦੀ ਡੀਵਾਰਮਿੰਗ ਵਗੈਰਾ ਕਰਾਂਗੇ। ਜਿਹੜੇ ਕਬੂਤਰ ਪੱਟੇ ਆਪਾਂ ਪੰਜ ਸੱਤ, ਉਹਨਾਂ ਨੂੰ ਵੇਖਾਂਗੇ ਵੀ ਗੁੱਲੇ ਗੱਲੇ ਸਹੀ ਨਿਕਲੇ ਆਉਂਦੇ ਖੰਭਾਂ ਦੇ, ਹਨਾ, ਕੋਈ ਕਾਣਾ ਕੋਈ ਕੱਚਾ ਪਿੱਲਾ ਤਾਂ ਨਹੀਂ ਹੋਈ ਜਾਂਦਾ, ਕੋਈ ਗੜਬੜ ਤਾਂ ਨਹੀਂ ਹੋ ਰਹੀ ਉਹਨਾਂ ਨੂੰ। ਫਿਰ ਮਾੜੇ ਮੋਟੇ ਫੜ ਫੁੜ ਕੇ ਦੇਖਾਂਗੇ ਵੀ ਥੱਲੋਂ ਭਰੇ ਪਏ ਆ ਕਬੂਤਰ ਸਾਰੇ ਕੋਈ। ਸੱਚ ਕਬੂਤਰਾਂ ਨੂੰ, ਹਾਂ, ਇਹ ਕਬੂਤਰ ਅੰਦਰੋਂ ਸੈੱਟ ਕਰਨ ਵਾਸਤੇ ਤੁਹਾਨੂੰ ਦੱਸਿਆ ਸੀ ਵੀ ਕਬੂਤਰ ਥੱਲੋਂ ਨੀਲੇ ਹੋ ਜਾਣ, ਮਾੜੀ ਮੋਟੀ ਕੋਈ ਗੜਬੜ ਆ ਜੇ, ਉਹਨੂੰ ਕਿਵੇਂ ਸੈੱਟ ਕਰਨਾ, ਹਨਾ, ਉਹਨਾਂ ਨੂੰ ਮਤਲਬ ਵੀ ਦੁੱਧ ਦਿੱਤਾ ਜਾਊਗਾ, ਠੀਕ ਆ ਕਿ ਨਹੀਂ। ਉਹ ਚੀਜ਼ ਮੇਰੇ ਬਹੁਤ ਟਾਈਮ ਪਹਿਲਾਂ ਤੋਂ ਹੈ ਦਿਮਾਗ 'ਚ ਵੀ ਦੁੱਧ ਦੇਈਦਾ ਹੁੰਦਾ, ਐਂ ਕਰਕੇ ਦੁੱਧ ਦੇਈਦਾ ਹੁੰਦਾ, ਆਹ ਚੀਜ਼ ਦਾ ਦੁੱਧ ਦੇਈਦਾ ਹੁੰਦਾ, ਹਨਾ, ਮੱਝ, ਗਾਂ, ਬੱਕਰੀ ਜਾਂ ਕਾਸੇ ਵੀ ਚੀਜ਼ ਦਾ ਤੱਤਾ ਕਰਕੇ ਜਾਂ ਠੰਡਾ, ਮਤਲਬ ਵੀ ਉਬਾਲ ਕੇ ਜਾਂ ਬਿਨਾਂ ਉਬਾਲੇ ਤੋਂ, ਵਿੱਚ ਹਲਦੀ ਪਾਉਣੀ ਹੈ ਕਿ ਨਹੀਂ, ਉਹ ਸਾਰਾ ਕੁਝ ਮੇਰੇ ਕੋਲੇ ਹੈਗਾ। ਇੰਨਾ ਕੁ ਮੇਰੇ ਦਿਮਾਗ 'ਚ ਉਹ ਚੀਜ਼ਾਂ ਹਜੇ ਤੱਕ ਫੀਡ ਹੈਗੀਆਂ, ਮੇਰੇ ਤਜਰਬੇ ਮਾੜੇ ਮੋਟੇ ਨੁਸਖੇ ਸਾਂਭੇ ਹੋਏ ਆਏ ਤਾਂ ਮੇਰੇ ਦਿਮਾਗ ਨੇ ਇੰਨਾ ਜਮਾਂ ਵੀ ਖਾਲੀ ਨਹੀਂ ਹੋਇਆ ਹਜੇ ਤੱਕ ਇਹ। ਤੇ ਉਹ ਚੀਜ਼ ਵੀ ਆਪਾਂ ਨਾਲ ਨਾਲ ਕਰਾਂਗੇ, ਦੱਸੀ ਜਾਵਾਂਗੇ ਯਾਰ ਜਿੰਨਾ ਕੁ ਬਈ ਮੈਨੂੰ ਪਤਾ ਨਾ, ਤੁਹਾਨੂੰ ਪਤਾ ਮੈਂ ਲੁਕੋ ਜਿਹਾ ਰੱਖਿਆ ਨਹੀਂ ਕਿਸੇ ਗੱਲ ਦਾ। ਤੇ ਹਾਂ, ਇਕੱਲਾ ਪਾਣੀ ਹੈ, ਪਾਣੀ ਨਹੀਂ ਮੈਨੂੰ ਪਤਾ, ਵੀ ਪਤਾ ਤਾਂ ਹੈਗਾ ਵੀ ਆਹ ਚੀਜ਼ਾਂ ਦਾ ਪਾਣੀ ਬਣਦਾ, ਪਰ ਪ੍ਰੋਪਰ ਨਹੀਂ ਪਤਾ, ਕਿਉਂਕਿ ਹਰੇਕ ਖਿਡਾਰੀਆਂ ਦਾ ਵੱਖੋ ਵੱਖਰਾ ਪਾਣੀ ਹੈ, ਵੱਖੋ ਵੱਖਰੀ ਮਕਦਾਰ ਹੈ, ਵੱਖੋ ਵੱਖਰੀਆਂ ਚੀਜ਼ਾਂ ਹੈ, ਸਾਰਾ ਕੁਝ ਆਪਦਾ ਅੱਡੋ ਅੱਡ ਸਾਰਾ ਕੁਝ ਸੈੱਟ ਕਰ ਵੀ ਆਪਾਂ ਹਾਂ ਹਜੇ ਤੱਕ ਆਪਦਾ ਪਾਣੀ ਨਹੀਂ ਬਣਾਉਣ ਲੱਗੇ ਆਪ, ਹਨਾ। ਉਹ ਹਜੇ ਮੈਂ ਬਣਾਉਣਾ ਜ਼ਰੂਰੀ ਵੀ ਨਹੀਂ ਸਮਝਦਾ, ਪਾਣੀ ਦਾ ਕੋਈ ਮੈਟਰ ਨਹੀਂ ਯਾਰ, ਮੇਨ ਘਰੇ ਕਬੂਤਰ ਮੇਨ ਬੰਦੇ ਨੂੰ ਸਾਂਭਣੇ ਤੇ ਉਡਾਉਣੇ ਆਉਣੇ ਚਾਹੀਦੇ ਆ। ਜੇ ਬੰਦਾ ਘਰੇ ਸਾਂਭੂਗਾ, ਉਡਾਊਗਾ ਤੇ ਜੇ ਬੰਦੇ ਕੋਲੇ ਨਸਲ ਹੋਊਗੀ ਤਾਂ ਗੇਮ ਪਾਣੀ ਵੀ ਉਹਦੇ ਤੇ ਹੀ ਲੱਗੂਗਾ। ਤੇ ਨਹੀਂ ਮੰਨ ਕੇ ਚੱਲੋ ਗੋਲਿਆਂ ਤੇ ਆਪਾਂ ਜੀ ਗੇਮ ਪਾਣੀ ਲਾ ਦਿਆਂਗੇ ਤਾਂ ਨਹੀਂ ਵਰਕ ਕਰਦਾ ਬਈ, ਤੁਸੀਂ ਆਪ ਸਿਆਣੇ ਹੋ। ਉਹ ਗੇਮ ਪਾਣੀ ਨੂੰ ਕੋਈ ਚੱਕਰ ਨਹੀਂ ਯਾਰ, ਆਪਣਾ ਵੱਡਾ ਭਰਾ ਹੈਗਾ ਹਨਾ ਗੋਰਾ ਗੁਰੂ ਸਰ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ, ਗੇਮ ਪਾਣੀ ਦੀ ਨਹੀਂ ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਨੂੰ ਕਬੂਤਰਾਂ ਦੀ ਵੀ ਕੋਈ ਔਖ ਨਹੀਂ ਹੈ ਨਾ ਯਾਰ। ਵੱਡਾ ਭਰਾ ਆਪਣਾ ਯਾਰ ਗੋਰਾ ਬਾਈ ਗੁਰੂ ਸਰ ਵਾਲਾ, ਉਹ ਆਪਾਂ ਨੂੰ ਕੋਈ ਔਖ ਨਹੀਂ ਆਉਣ ਦਿੰਦਾ ਕਿਸੇ ਚੀਜ਼ ਦੀ, ਨਾ ਗੇਮ ਪਾਣੀ ਦੀ, ਨਾ ਕਬੂਤਰਾਂ ਦੀ, ਹਨਾ। ਵੈਸੇ ਮੈਂ ਕਬੂਤਰ ਆਪਾਂ ਉਹ ਤੋਂ ਲੈ ਕੇ ਨਹੀਂ ਆਉਂਦੇ ਗੇ, ਪਰ ਕੋਈ ਚੱਕਰ ਨਹੀਂ, ਆਪਾਂ ਨੂੰ ਜਵਾਬ ਨਹੀਂ। ਜੇ ਆਪਣੇ ਕੋਲ ਕਬੂਤਰ ਵੀ ਘਟਦੇ ਦਿਸੇ ਆਪਾਂ ਨੂੰ, ਐਂ ਦਿਸਿਆ ਵੀ ਯਾਰ ਕਬੂਤਰ ਆਪਣੇ ਕੋਲੇ, ਆਪਾਂ ਨੂੰ ਲੋੜ ਹੈ ਚੰਗੇ ਕਬੂਤਰਾਂ ਦੀ, ਤਾਂ ਆਪਾਂ ਸਿੱਧਾ ਗੁਰੂ ਸਰ ਜਾਣਾ ਪਿੰਜਰ ਵਾਲੇ ਕੋਲ, ਕਿਸੇ ਬੰਦੇ ਕੋਲ ਨਹੀਂ ਜਾਣਾ ਗਾ, ਠੀਕ ਹੈ ਕਿ ਨਹੀਂ। ਤੇ ਗੇਮ ਪਾਣੀ ਵੀ ਬਸ ਸਿੱਧਾ ਉੱਥੇ ਹੀ ਜਾਣਾ ਹੁੰਦਾ ਮੈਂ ਤਾਂ, ਹਨਾ, ਵੀ ਬਾਈ ਸਿੱਧਾ ਹਿਸਾਬ ਕਿਤਾਬ ਹੈ, ਰਿਸ਼ਤੇਦਾਰ ਆਪਣਾ ਯਾਰ, ਰਿਸ਼ਤੇਦਾਰੀ ਵਾਲਾ ਕੰਮ ਆ, ਉਹ ਵੀ ਵੱਡਾ ਭਰਾ ਆਪਣਾ।
ਵਧੀਆ ਰਿਲੇਸ਼ਨ ਆਪਣੇ ਉਹਨਾਂ ਨਾਲ। ਬਾਕੀ ਓਕੇ, ਆਪਾਂ ਬਹੁਤ ਗੱਲਾਂ ਬਾਤਾਂ ਹੋ ਗਈਆਂ ਮੇਰੇ ਵੀਰੋ, ਤੇ ਹੁਣ ਆਪਾਂ ਵਲੌਗ ਦੀ ਕਰ ਦਈਏ ਐਂਡਿੰਗ, ਠੀਕ ਹੈ। ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ ਹੈਗਾ। ਬਸ ਬਣਨਾ ਤਾਂ ਕੀ ਹੈ, ਹੁਣ ਤੁਹਾਨੂੰ ਦੱਸਿਆ ਵੀ ਆਹ 8-7 ਦਿਨ ਬਸ ਥੋੜ੍ਹੇ ਵਿਆਹ ਵਿੱਚ ਟੱਪਣਗੇ, ਉਸ ਤੋਂ ਬਾਅਦ ਫਿਰ ਪ੍ਰੋਪਰ ਵਧੀਆ ਵਲੌਗ ਲੈ ਕੇ ਆਇਆ ਕਰਾਂਗੇ। ਓਕੇ ਜੀ, ਬਾਏ ਬਾਏ, ਸੌਂ ਜਾਓ ਸਾਰੇ, ਗੁੱਡ ਨਾਈਟ।